ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਆ, ਪਿੰਡ ਕੈਰੋਂ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਤੇ ਪੱਟੀ ਸ਼ਹਿਰ ਦੇ ਨੇੜੇ ਹੀ ਇਹ ਪਿੰਡ ਰਹਿ ਜਾਂਦਾ ਕੈਰੋਂ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ 6 ਗਾਵਾਂ ਤੇ ਇੱਕ ਮੱਝ, ਟੋਟਲ 7 ਪਸ਼ੂ ਵਿਖਾਉਣੇ ਆ, ਦੋਸਤੋ ਜਿਨ੍ਹਾਂ ਵਿੱਚੋਂ ਕੁਝ ਪਸ਼ੂ ਸੂਏ ਹੋਏ ਨੇ ਤੇ ਕੁਝ ਸੂਣ ਵਾਲੇ ਨੇ ਤੇ ਇੱਕ ਤੋਕੜ ਗੱਭਣ ਵੈੜ ਵੀ ਵਿੱਚ ਹੈਗੀ ਆ। ਸਾਰੀ ਵੀਰ ਤੋਂ ਡਿਟੇਲ ਪੁੱਛਾਂਗੇ, ਰੇਟ ਵੀ ਵੀਡੀਓ ਦੇ ਵਿੱਚ ਹੋਊਗਾ। ਉਸ ਤੋਂ ਪਹਿਲਾਂ ਬੇਨਤੀ ਆ ਕਿ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪਸ਼ੂਆਂ ਬਾਰੇ। ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ। ਇਹ ਸੱਤ ਪਸ਼ੂ ਹੈ ਜੀ ਇਹਦੇ ਵਿੱਚੋਂ ਮਤਲਬ ਇੱਕ ਵੱਛੀ ਗੱਭਣ ਆ ਜੀ ਤੇ ਇੱਕ ਤੋਕੜ ਆ ਤੇ ਚਾਰ ਵੜਾਂ ਸੂਈਆਂ ਤੇ ਇੱਕ ਮੱਝ ਸੂਈ ਆ ਜੀ।
ਠੀਕ ਆ, ਠੀਕ ਆ, ਹਾਂਜੀ, ਠੀਕ ਹੈ ਜੀ।
ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਵੈੜ ਇਹਦੇ ਬਾਰੇ ਦੱਸੀਏ।
ਇਹ ਸੂਈ ਆ ਜੀ।
ਠੀਕ ਆ, ਕਿੰਨੇ ਟਾਈਮ ਦੀ ਸੂਈ ਹੈ ਜੀ?
ਹਾਂਜੀ, ਸੂਈ ਨੂੰ ਹੋ ਗਿਆ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ।
5-6 ਦਿਨਾਂ ਦੀ ਸੂਈ। ਬੱਚਾ ਮਗਰ ਕੀ ਆ ਗਿਆ?
ਬੱਚਾ ਜੀ, ਬੱਚਾ।
ਠੀਕ ਆ।
ਹਾਂ, ਦੁੱਧ ਇਹਦੇ ਕੋਲ 18-19 ਕਿਲੋ ਤਿਆਰ ਹੈ ਜੀ।
ਤੇ ਇਸ ਟਾਈਮ ਦੁੱਧ ਕਿੰਨਾ ਤਿਆਰ ਆ? 18-19 ਕਿਲੋ ਇਸ ਟਾਈਮ ਮੌਕੇ ਤੇ ਤਿਆਰ ਆ।
ਹਾਂ, ਇੱਕ ਨੰਬਰ, ਇੱਕ ਨੰਬਰ ਸੀਲ ਠੰਡੀ।
ਤੇ ਚੋਣ ਚਾਂ ਚ ਕਿਵੇਂ ਆ? ਠੀਕ ਆ। ਤੇ ਮੁੱਲ ਆਪਾਂ ਇਹਦਾ ਕੀ ਕਰਦੇ ਆ?
ਮੁੱਲ ਵੀਰ ਜੀ ਵੱਛੀ ਦਾ ਭਾਵੇਂ 75 ਕਰ ਲਈਏ, ਇਹ 62,500 ਦੀ ਪਹੁੰਚ ਕਰ ਦਾਂਗੇ।
ਹਾਂਜੀ, 62,500 ਦੀ ਪਹੁੰਚ, 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਪਹੁੰਚ ਹੋਊਗਾ ਬਈ। ਹਾਂ, ਹੋਰ
ਖੋਲੀਏ ਵੀਰ। ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਆ ਦੂਜਾ ਸੂਆ ਸੂਈ ਆ, ਇਸ ਟਾਈਮ 18-19 ਕਿਲੋ ਜਿਹੜਾ ਇਹ ਦੁੱਧ ਤਿਆਰ ਹੈ ਇਹਦੇ ਥੱਲੇ।
18 ਕਿਲੋ
ਬਹੁਤ ਸੋਹਣੀ ਵੈੜ, ਪਹਿਲਾ ਦੂਜਾ ਸੂਆ ਤੇ 62,500 ਦੇ ਵਿੱਚ 100 ਕਿਲੋਮੀਟਰ ਤੱਕ ਜਿਹੜੀ ਪਹੁੰਚ ਤੁਹਾਡੇ ਘਰ ਤੱਕ ਹੋ ਜੂਗੀ 62,500 ਦੇ ਵਿੱਚ। ਵੇਖ ਸਕਦੇ ਬਹੁਤ ਸੋਹਣੀ ਵੈੜ ਆ, ਦੂਜਾ ਸੂਆ, ਚੰਗਾ ਪ੍ਰਿੰਟ ਆ, ਚੰਗੇ ਕੱਦ ਕਾਠ ਦੀ ਆ,
ਲਾਗੋਂ ਕਰ ਦੋ। ਵੱਡੇ ਕੱਦ ਕਾਠ ਦੀ ਆ।
ਚੰਗੇ ਸਪੇਸ ਦੇ ਥਣ ਲੱਗੇ, ਵੇਖ ਸਕਦੇ ਬਹੁਤ ਸੋਹਣਾ ਹਵਾਨਾ। ਤੋਰ ਦੇ ਵੀਰ, ਲੰਮੀ ਤੋਰ ਦੇ, ਲੈ ਆ ਵੀਰ। 62,500 ਦੇ ਵਿੱਚ 100 ਕਿਲੋਮੀਟਰ ਜਿਹੜੀ ਪਹੁੰਚ ਹੋ ਜਾਏਗੀ। 18-19 ਕਿਲੋ ਇਸ ਟਾਈਮ ਦੁੱਧ ਤਿਆਰ ਹੈ, 6-7 ਦਿਨਾਂ ਦੀ ਸੂਈ ਆ।
ਹਾਂਜੀ, ਬੱਚਾ ਜੀ।
ਬੱਚਾ ਮਗਰ, ਬੱਚਾ ਮਗਰ ਬੱਚਾ ਹੈ। ਇਸ ਤੋਂ ਅੱਗੇ 2 ਨੰਬਰ ਤੇ ਬਹੁਤ ਸੋਹਣੀ ਵੈੜ, ਇਹਦੇ ਬਾਰੇ ਪੁੱਛ ਲੈਂਦੇ ਆ।
ਦੂਜਾ ਸੂਆ ਐਰ ਸ਼ਹਿਰ ਵੱਛੀ ਆ ਜੀ।
ਠੀਕ ਆ ਜੀ, ਦੂਜਾ ਸੂਆ ਤੇ ਸੂਣ ਵਾਲੀ ਆ।
ਹਾਂਜੀ, ਹਾਂ, ਦਿਨ 8 ਲੈ ਜੂ, ਸੀਲ ਠੰਡੀ,
ਠੀਕ ਆ। ਤੇ ਇਹ ਕਿੰਨਾ ਟਾਈਮ ਰਹਿ ਗਿਆ ਹੁੰਦੇ ਸੂਣ ਚ?
8 ਦਿਨ ਲੈ ਜੂਗੀ, 8 ਦਿਨ।
8 ਦਿਨ ਰਹਿ ਗਏ ਹਨਾ। ਇਹਦਾ ਮੁੱਲ ਆਪਾਂ ਹੀ ਕਰਦੇ ਆ
ਮੁੱਲ ਵੀਰ ਜੀ ਦਾ ਭਾਵੇਂ 85 ਕਰੀਏ, 80 ਕਰੀਏ, ਇਹ 77.5 ਦੀ ਪਹੁੰਚ ਕਰ ਦਾਂਗੇ।
77,500 ਦੀ ਪਹੁੰਚ।
ਹਾਂਜੀ,
ਲੈ ਆ ਵੀਰ। ਦੋਸਤੋ, 2 ਨੰਬਰ ਤੇ ਦੂਜਾ ਸੂਆ ਸੂਣ ਵਾਲੀ ਆ, ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਆ।
ਇਹ ਵੀ ਚੰਗੀ ਵੈੜ ਆ, ਪਹਿਲੀ ਵੈੜ ਨਾਲੋਂ ਭਾਰੀ ਆ। ਇੱਕ ਹਫ਼ਤੇ ਦੀ ਕੱਚੀ ਆ, 77,500 ਦੇ ਵਿੱਚ।
ਪੂਰੀ ਨਿੱਗਰ ਲੇਵੇ ਦੀ ਵੇਖ ਲਓ, ਨਿੱਗਰ ਲੇਵਾ ਨਹੀਂ ਕੋਈ ਟੁੱਟਵਾ ਲੇਵਾ ਹੋਊਗਾ, ਫਿਕਸ ਲੇਵਾ ਹੋਊਗਾ,
ਹਾਂਜੀ, 77,500 ਦੇ ਵਿੱਚ 100 ਕਿਲੋਮੀਟਰ ਪਹੁੰਚ ਫ੍ਰੀ। ਚੰਗੇ ਕੱਦ ਕਾਠ ਦੀ ਇਹ ਵੀ,
ਪੂਰੇ ਫੁੱਲ ਵਜਨ ਵਾਲੀ
ਵਜਨ ਪੂਰਾ ਇਹਦਾ। ਹਫਤਾ ਜੇ ਲੈ ਜਾਏਗੀ, ਵੱਧ ਵੀ ਲਿਜਾ ਸਕਦੀ ਆ।
ਆਹ ਦੇ ਹੱਥ ਮਾਰ।
ਤੇ ਇਸ ਤੋਂ ਅੱਗੇ 3 ਨੰਬਰ ਤੇ।
ਇਹ ਤੀਜਾ ਸੂਆ, ਗਾਈ ਸਵੇਰ ਦੀ ਸੂਈ ਵਾਲੀ, ਮਗਰ ਬੱਚਾ, ਜੇਰ ਜੂਰ ਪ੍ਰੋਪਰ ਪੈ ਗਈ ਆ।
ਠੀਕ ਆ, ਠੀਕ ਆ। ਤੇ ਧਾਰਾਂ ਧੁਰਾਂ ਮਾਰੀਆਂ ਦੀਆਂ?
ਹਾਂ, ਚੋਈ 2-2.5 ਕਿਲੋ ਚੋਈ, ਤਿੰਨ ਵਧੀਆ ਚੋਣ ਇੱਕ ਨੰਬਰ।
ਠੀਕ ਆ, ਚੋਣ ਚਾਣ ਵਧੀਆ ਨਿਕਲਿਆ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਮੁੱਲ ਦਾ ਵੀਰ ਭਾਵੇਂ 60 ਕਰ ਲਈਏ ਤੇ 57.5 ਦੀ ਪਹੁੰਚ ਕਰ ਦਾਂਗੇ।
ਹਾਂਜੀ, 57,500 ਦੇ ਚ ਪਹੁੰਚ, ਦੂਸਰਾ ਸੂਆ,
ਤੀਜਾ ਸੂਆ,
ਤੀਜਾ ਸੂਆ।
ਲੇਵੇ ਲੂਵੇ ਦੀ ਵੀ ਬਹੁਤ ਖਬਰਦਾਰ ਆ।
ਇਹ ਵੀ ਬਹੁਤ ਸੋਹਣੀ ਵੈੜ ਆ।
ਥਣ ਥੁਣ ਚੰਗਾ ਲੱਗਾ ਮੁੱਠੀ ਵਾਲਾ।
ਲੈ ਵੀਰ, ਬੱਚਾ ਇਹਦੇ ਮਗਰ ਬੱਚਾ ਆ ਗਿਆ ਤੇ ਇੱਕ ਦਿਨ ਦੀ ਸੂਈ ਆ।
ਬੱਚਾ ਆ ਗਿਆ ਜੀ। ਹਾਂ, ਸਵੇਰੇ ਸੂਈ ਅੱਜ।
ਤੇ ਜਿਹੜਾ ਬਾਈ ਜੀ ਕਹਿੰਦੇ ਵੀ ਚੋਣ ਚਾਣ ਚ ਚੰਗੀ ਨਿਕਲੀ ਆ। ਇਸ ਤੋਂ ਅੱਗੇ ਜਰਸੀ ਵੈੜ ਬਹੁਤ ਸੋਹਣੀ, ਇਹਦੇ ਬਾਰੇ ਬਾਈ ਜੀ ਤੋਂ ਪੁੱਛ ਲੈਣੇ।
ਇਹ ਜਰਸੀ ਆ ਗਈ ਜੀ, ਦੂਜਾ ਸੂਆ, 6 ਦੰਦ ਕਰਨਾ, 6 ਦੰਦ, ਦੂਜਾ ਸੂਆ, ਸੂਈ ਨੂੰ ਹਫਤਾ ਆ ਗਿਆ ਜੀ, 14-15 ਕਿਲੋ ਤਿਆਰ।
ਹਾਂਜੀ, ਠੀਕ ਆ। ਹਾਂਜੀ, ਦੁੱਧ ਕਿੰਨਾ ਤਿਆਰ ਹੈ ਜੀ? ਠੀਕ ਆ। ਤੇ ਮੁੱਲ?
ਮੁੱਲ ਇਹਦਾ ਵੀਰੇ ਦੂਜਾ 40,000 ਦੀ ਪਹੁੰਚ।
ਦੋਸਤੋ ਬਿਲਕੁਲ ਜਾਇਜ਼ ਮੁੱਲ ਆ।
ਤਿੰਨ ਥਣ ਆ ਦੇ।
ਤੇ ਲੜਿਆ ਤੇ ਲੜਿਆ 40,000 ਦੇ ਚ ਇਹਦੀ ਪਹੁੰਚ ਹੋ ਜਾਊਗੀ।
ਹਾਂ, ਕਬਹਿਣੀ ਵਾਲ ਦੇ ਅਗਲੇ ਥਾਂ ਦੇ
ਦੂਜਾ ਸੂਆ, 6 ਦੰਦ ਆ।
6 ਦੰਦ,
ਬਹੁਤ ਸੋਹਣਾ ਹਵਾਨਾ, ਬਹੁਤ ਸੋਹਣਾ। ਬਾਕੀ ਕਬਹਿਣੀ ਵਾਲਾ ਪਾਸਾ।
ਕਬਹਿਣੀ ਵਾਲ ਦਾ ਅਗਲਾ ਪਰਲਾ ਅਗਲਾ।
ਠੀਕ ਆ ਦੋਸਤੋ, ਕਬਹਿਣੀ ਵਾਲਾ ਅਗਲਾ ਜਿਹੜਾ ਪਾਸਾ ਵੇਖ ਸਕਦੇ ਜੀ, ਬਾਹਰੋਂ ਨਹੀਂ ਪਤਾ ਲੱਗਦਾ ਗੁੰਜ।
ਹਾਂ, ਆਹ ਅਗਲਾ ਪਰਲਾ ਆਹ ਆਹ ਨਹੀਂ ਦੱਸਿਆ ਪਰਲਾ ਵਾ।
ਹਾਂਜੀ, ਤੇ ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ, ਬਹੁਤ ਸੋਹਣੀ ਜਰਸੀ ਵੈੜ ਆ। ਬੱਚਾ ਬੱਚਾ ਆ ਗਿਆ ਮਗਰ।
ਬੱਚਾ ਹੀ ਬੱਚਾ।
ਠੀਕ ਆ, 40,000 ਦੇ ਚ ਇਹਦੀ ਪਹੁੰਚ ਹੋ ਜਾਊਗੀ।
ਹਾਂ, ਇਹ ਦੂਜਾ ਸੂਆ ਜਰਸੀ ਕਰਾਸ, ਹਫਤੇ ਦੀ ਸੂਈ ਆ ਤੇ 12-13 ਕਿਲੋ ਬੋਲਾ ਤੇ ਦੁੱਧ ਤਿਆਰ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਇਹਦਾ 50,000 ਦੀ ਪਹੁੰਚ। ਮੁੱਲ ਨਿੱਕੇ ਨਿੱਕੇ ਹੀ ਆ, ਭਜਾਉਣ ਵਾਲੇ ਹੀ।
ਦੂਜਾ ਸੂਆ ਦੱਸਿਆ ਨਾ ਦੋਸਤੋ, ਦੂਜਾ ਸੂਆ, 12 ਕਿਲੋ ਦੁੱਧ ਤੇ 50,000 ਦੇ ਵਿੱਚ ਪਹੁੰਚ।
ਦੂਜਾ ਸੂਆ, ਦੂਜਾ ਪਹੁੰਚ। ਲੇਵਾ ਵੇਖ ਲਓ ਕਿਸ ਤਰ੍ਹਾਂ ਦਾ।
ਕੱਦ ਦਰਮਿਆਨਾ ਤੇ ਬਾਕੀ ਹਵਾਨਾ ਵੱਡੀਆਂ ਵਹਿੜਾਂ ਵਾਲਾ ਹੀ ਲੱਗਾ ਆ ਇਹਨੂੰ। ਵੀਰੇ ਮੋੜ ਲਾ। ਸਪੇਸ ਪੂਰਾ ਥਣਾਂ ਦੇ ਵਿੱਚ, ਅਗਲੇ ਨਾਲ ਅਗਲਾ ਵੇਖ ਸਕਦੇ ਜੇ ਤੇ ਪਿਛਲੇ ਨਾਲ ਪਿਛਲਾ ਵੇਖ ਸਕਦੇ ਜੇ।
ਇਹ ਲੋ ਸਾਰੇ ਮੂੰਹ ਸਾਰੇ ਜੱਸੀ ਕਰਾਸ ਹੈ।
ਫੇਸ ਕੁਆਲਿਟੀ ਵੇਖ ਸਕਦੇ ਜੀ, ਬਹੁਤ ਸੋਹਣੀ। 50,000 ਦੇ ਦੋਸਤੋ ਇਹ 100 ਕਿਲੋਮੀਟਰ ਦਾ ਇਹ ਪਹੁੰਚ ਹੋ ਜਾਊਗੀ 50,000 ਦੇ ਵਿੱਚ। ਇਸ ਤੋਂ ਅੱਗੇ ਤੋਕੜ ਗੱਭਣ ਆ ਗਈ ਜੀ।
ਕੱਲੀ ਤੋਕੜ।
ਠੀਕ ਆ।
ਹਾਂ,
ਇਹ ਕਿੰਨੇ ਟਾਈਮ ਦੀ ਸੂਈ ਹੈ ਜੀ?
ਸੂਈ ਤਾਂ ਕੋਈ ਉਹ ਤਾਂ ਨਾਮ ਨਹੀਂ ਆਪਣੇ ਕੋਲ ਕੱਲ ਆਈ ਆ, ਝੂਠ ਮਾਰੀ ਹੈਗੀ।
ਬੱਚਾ ਹੈਗਾ?
ਨਾ, ਬੱਚਾ ਨਹੀਂ ਹੈਗਾ, ਏਦਾਂ ਮਿਲਦੀ ਸੀਲ ਬੜੀ ਏਦਾਂ ਹੀ।
ਠੀਕ ਆ। ਤੇ ਦੁੱਧ ਕਿੰਨਾ?
8-9 ਕਿਲੋ।
8-9 ਕਿਲੋ ਦੁੱਧ ਹੈਗਾ।
ਹਾਂ, ਦੂਜਾ ਸੂਆ।
ਤੇ ਇਹਦਾ ਮੁੱਲ ਜਾਇਜ਼ ਜਾਇਜ਼
ਮੁੱਲ ਦਾ ਨਿਗਾਹ 27,000 ਰੁਪਇਆ ਪਹੁੰਚ।
27,000 ਰੁਪਈਆ।
ਹਾਂ।
ਤੇ ਦੁੱਧ 8-9 ਕਿਲੋ ਹੈਗਾ ਹੈ।
ਮਾਲ ਦੀ ਚਾਰ ਕੇ ਜੋ ਤੇ ਕਰਦਾ ਕਿ ਹੋਰ ਦੋ ਰਹਿ ਗਏ ਵੱਧ।
ਸੂਆ ਕਿਹੜਾ ਆ ਗਿਆ?
ਸੂਆ ਭਾਵੇਂ ਦੂਜਾ ਮੰਨ ਲਓ, ਭਾਵੇਂ ਤੀਜਾ ਮੰਨ ਲਓ, ਤੁਹਾਡੀ ਪਹੁੰਚ।
ਦੋਸਤੋ, ਤੋਕੜ ਗਾਂ ਚੰਗੇ ਢਾਂਚੇ ਦੀ ਆ ਤੇ 8-9 ਕਿਲੋ ਜਿਹੜਾ ਪੱਕਾ ਦੁੱਧ ਤਿਆਰ ਆ ਤੇ 27,000 ਦੇ ਵਿੱਚ ਇਹਦੀ ਪਹੁੰਚ ਹੋ ਜਾਊਗੀ।
ਥਣ ਥੁਣ ਸੋਹਣਾ ਲੱਗਾ, ਲੰਮੀ ਲੰਮੀ ਕੱਦ ਵੇਖੋ। ਇਹ ਤੋਂ ਸਾਰੇ ਕੌਣ ਵਾਲਾ ਮੂੰਹ
ਫੇਸ ਕੁਆਲਿਟੀ ਵੇਖ ਸਕਦੇ ਜੀ, ਬਹੁਤ ਸੋਹਣੀ ਆ। ਲੈ ਚੱਲ ਵੀਰ।
ਲੈ ਐ ਲੇਵਾ ਲੂਆ ਵੇਖੋ, ਨਿੱਗਰ ਜਿਹਾ ਫਿਕਸ ਆ ਗਾਵਾਂ ਸਾਰੀਆਂ ਫਿਕਸ ਵੇਖੀਆਂ।
ਦੋਸਤੋ, ਬਾਹਲਾ ਟਾਈਮ ਨਹੀਂ ਹੋਇਆਗਾ ਸੂਈ ਨੂੰ, ਕਿਉਂਕਿ ਇਹ ਹਵਾਨਾ ਜਿਹੜਾ ਟਾਈਟ ਹਵਾਨੇ ਦੀ ਆ, ਲੰਮੀ ਲੰਮੀ ਚੰਗੀ ਆ ਤੇ 27,000 ਦੇ ਵਿੱਚ ਇਹਦੀ ਪਹੁੰਚ ਹੋ ਜਾਊਗੀ।
ਹਾਂਜੀ, ਅੱਗੇ ਮੱਝ ਆ ਗਈ।
ਇਸ ਤੋਂ ਅੱਗੇ ਮੱਝ ਲਾਸਟ ਤੇ।
ਤੀਜਾ ਸੂਆ, ਮਗਰ ਕੱਟੀ ਵੀ ਮਹੀਨੇ ਸਵਾ ਡੇਢ ਦੀ ਸੂਈ ਆ ਜੀ, ਪੂਰੀ ਕੱਟੀ ਮਗਰ ਬੜੀ ਟੌਪ ਦੀ ਆ।
ਹਾਂਜੀ, ਠੀਕ ਆ।
ਵੇਖੋ ਕੱਟੀ ਆ ਗਈ, ਵੇਖੋ ਕੱਟੀ, ਕੱਟੀ ਵੱਡੀ ਕੱਟੀ ਮਗਰ ਹੁਣ ਵੇਖੋ।
ਬੂਰੀ ਕੱਟੀ ਆ, 1.5 ਕੁ ਮਹੀਨੇ ਦੀ ਸੂਈ ਆ।
ਆ ਤੰਤਰ ਖਾ ਜੀ, ਆ ਵੀ ਬੜੇ ਸੋਹਣੇ ਲੱਗੇ ਵੇਖੋ, ਪੂਰੀ ਟੌਪ ਦੀ ਕੱਟੀ ਆ।
ਬਾਕੀ ਤੁਸੀਂ ਆਪਦੀ ਸਮਝ। ਕੱਟੀ ਬਹੁਤ ਸੋਹਣੀ ਆ, ਜੇ ਕੋਈ ਵੀਰ ਪਾਲ ਲੇ ਤੇ ਪਲੱਸ ਪੁਆਇੰਟ ਆ ਮੱਝ ਦੇ ਨਾਲ।
ਹਾਂ, 8 ਕਿਲੋ ਜੀ।
ਤੇ ਦੁੱਧ ਕਿੰਨਾ ਆਈ ਜਾਂਦਾ ਥੱਲੇ? 8 ਕਿਲੋ ਦੁੱਧ।
ਹਾਂਜੀ,
ਸੂਆ ਤੀਜਾ।
ਤੀਜਾ ਤੀਜਾ, ਕਾਲੀ ਸ਼ਾਹ।
ਤੇ ਮੁੱਲ ਇਹਦਾ ਕਰਦੇ ਆਪਾਂ?
ਮੁੱਲ ਦਾ ਨਿਗਾਹ ਜੇ 52,000 ਦੀ ਪਹੁੰਚ।
ਦੋਸਤੋ, ਤੀਜਾ ਸੂਆ ਤੇ ਇਹਦੀ 52,000 ਦੇ ਚ ਪਹੁੰਚ ਹੋ ਜੂਗੀ।
ਖਾਣ ਵੇਖੋ ਕਿਤੇ ਆਰਨ ਕਰਕੇ ਲੱਗੀ ਹੋਈ। ਹਾਂ, ਇਹਦੇ ਨਾ ਐਸਾਂ ਚ ਥੋੜੀਆਂ ਧਾਰਾਂ ਪੰਜ ਸੱਤ ਘੱਟ ਬਣਾ ਦੱਸਦੀ ਆਪਾਂ।
ਕਬਹਿਣੀ ਵਾਲੇ ਬੰਨੇ।
ਅਗਲੇ ਚ ਆਹੋ, ਪਰਲੇ ਅਗਲੇ ਚ ਉਤਰਾ ਪਤਾ ਨਹੀਂ ਲੱਗਦਾ, ਲੋਡ ਲਾਡ ਪੂਰਾ ਹੀ ਆ।
ਠੀਕ ਆ। ਹਾਂਜੀ,
ਪਰ ਚਲੋ ਆਪਾਂ ਕਈ ਵਾਰ ਭੈਣ ਭਰਾ ਇਦਾਂ ਮੰਗਾ, ਬਾਕੀ ਚੋਣ ਬੜੀ ਬੰਬੀ ਵਰਗੀ ਆ।
ਠੀਕ ਆ।
ਆ ਢਾਂਚਾ ਵਜਨ ਵਜਨ ਸੋਹਣਾ।
ਦੋਸਤੋ, ਲਾਸਟ ਤੇ ਮੱਝ ਸੀ, 52,000 ਰੁਪਈਏ ਦੇ ਵਿੱਚ 100 ਕਿਲੋਮੀਟਰ ਪਹੁੰਚ ਹੋ ਜੂਗੀ।
ਹਾਂਜੀ।
ਦੋਸਤੋ, ਅੱਜ ਦੀ ਵੀਡੀਓ 'ਚ ਇਹ ਪਸ਼ੂ ਸੀ ਤੇ ਨੰਬਰ ਜਿਹੜਾ ਵੀਰ ਦਾ ਉਹ ਸਕਰੀਨ ਤੇ ਚੱਲਦਾ ਪਿਆ। ਜਿਹੜਾ ਪਸ਼ੂ ਤੁਹਾਨੂੰ ਪਸੰਦ ਆਵੇ, ਵੀਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਜੇ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।